ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀਓ ਮਹਾਰਾਜ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ, ਵੋ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ, ਓ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ ਕੋ ਪਿਆਰਿਓ।
ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ, ਆਵੋ ਸਿੱਖੋ ਪਿਆਰਿਓ। ਸਿੱਖੋ ਪਿਆਰਿਓ, ਆਵੋ ਸਿੱਖੋ ਪਿਆਰਿਓ, ਸਿੱਖੋ ਪਿਆਰਿਓ, ਆਵੋ ਸਿੱਖੋ ਪਿਆਰਿਓ। ਸਿੱਖੋ ਪਿਆਰਿਓ, ਆਵੋ ਸਿੱਖੋ ਪਿਆਰਿਓ, ਪਿਆਰਿਓ, ਆਵੋ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ।
ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ। ਸਿੱਖੋ ਪਿਆਰਿਓ, ਆਵੋ ਸਿੱਖੋ ਪਿਆਰਿਓ, ਸਿੱਖੋ ਪਿਆਰਿਓ, ਆਵੋ ਸਿੱਖੋ ਪਿਆਰਿਓ। ਸਿੱਖੋ ਪਿਆਰਿਓ, ਆਵੋ ਸਿੱਖੋ ਪਿਆਰਿਓ, ਸਿੱਖੋ ਪਿਆਰਿਓ, ਆਵੋ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ, ਓ ਸਿੱਖੋ ਪਿਆਰਿਓ। ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖੋ ਪਿਆਰਿਓ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਕਾਫੀ ਚਿਰ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਰਗਾਹੀ ਪ੍ਰਵਚਨ ਆਪ ਜੀ ਗੁਰੂ ਮਹਾਰਾਜ ਜੀ ਦੇ ਪਰਮ ਪਿਆਰੇ ਗੁਰਸਿੱਖਾਂ ਪਾਸੋਂ ਸਰਵਣ ਕਰ ਰਹੇ ਸੀ। ਚਿੱਤ ਬਿਰਤੀਆਂ ਨੂੰ ਇਕਾਗਰ ਕਰੀਏ, ਜੋ ਹਰ ਵਕਤ ਫੁਰਨੇ ਆਉਂਦੇ ਹਨ, ਉਹਨਾਂ ਨੂੰ ਕੋਸ਼ਿਸ਼ ਕਰੀਏ ਰੋਕਣ ਦੀ, ਔਰ ਜੋ ਇਹ ਬਚਨ ਹਨ ਗੁਰਬਾਣੀ ਦੇ ਪ੍ਰਵਚਨ, ਇਹਨਾਂ ਨੂੰ ਬੁੱਧੀ ਦੇ ਨਾਲ ਵਿਚਾਰ ਕੇ ਹਿਰਦੇ ਦੇ ਵਿੱਚ ਧਾਰਨ ਕਰਦੇ ਜਾਈਏ।
ਬਹੁਤ ਹੀ ਇਸ ਕਲਯੁਗ ਵਿੱਚ ਇਸ ਤੋਂ ਵਧੀਆ ਅਵਸਰ, ਮੌਕਾ, ਕੋਈ ਐਸਾ ਸੁਭਾਗਾ ਵਕਤ ਕੋਈ ਨਹੀਂ ਹੋਏਗਾ ਕਿ ਆਪਾਂ ਨੂੰ ਰੱਬ ਨਾਲ ਜੁੜਨ ਦਾ ਪ੍ਰਭੂ ਜੀ ਐਸਾ ਸ਼ੁਭ ਅਵਸਰ ਬਖਸ਼ਿਸ਼ ਕਰ ਰਹੇ ਹਨ। ਅਦਬ ਸਤਿਕਾਰ ਦੇ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।